ਅੱਜ ਮੈਂ ਜੋ ਨੁਕਤਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਉਹ 100 ਦੇ ਵਿੱਚੋਂ 90% ਲੋਕਾਂ ਨੂੰ ਪਤਾ ਹੀ ਨਹੀਂ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਵਿੱਚ ਤੇ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਪੈਸੇ ਦੀ ਕਮੀ ਰਹਿੰਦੀ ਹੈ। ਬੇਸ਼ੱਕ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਚਾਹੇ ਪੀਰਾਂ ਫਕੀਰਾਂ ਨੂੰ, ਚਾਹੇ ਕਿਸੇ ਵੀ ਧਰਮ ਨੂੰ, ਹਰ ਇੱਕ ਧਰਮ ਦਾ ਇਨਸਾਨ ਇਹ ਤਰੀਕਾ ਅਪਣਾ ਸਕਦਾ ਹੈ ਤੇ ਇਹ ਤਰੀਕਾ ਉਹਦੀ ਜ਼ਿੰਦਗੀ ਵਿੱਚ ਇੰਨਾ ਕੁ ਜ਼ਿਆਦਾ ਕਾਮਯਾਬ ਹੋਏਗਾ ਕਿ ਉਸ ਦੀ ਜ਼ਿੰਦਗੀ ਵਿੱਚੋਂ ਇਹ ਪੈਸੇ ਦੀ ਕਮੀ ਤਾਂ ਦੂਰ ਹੋ ਜਾਏਗੀ। ਇਹ ਜ਼ਿੰਦਗੀ ਵਿੱਚ ਕਿਉਂ ਹੁੰਦਾ ਹੈ ਕਿ ਗਰੀਬ ਹੋਰ ਗਰੀਬ ਹੁੰਦਾ ਜਾਂਦਾ ਹੈ ਤੇ ਅਮੀਰ ਹੋਰ ਅਮੀਰ ਹੁੰਦਾ ਜਾਂਦਾ ਹੈ? ਉਸ ਨੂੰ ਇਸ ਚੀਜ਼ ਬਾਰੇ ਪਤਾ ਹੈ। ਜਿਨ੍ਹਾਂ ਨੂੰ ਵੀ ਇਸ ਚੀਜ਼ ਬਾਰੇ ਪਤਾ ਹੈ, ਉਹ ਤਰੀਕਾ ਆਪਣੀ ਜ਼ਿੰਦਗੀ ਵਿੱਚ ਅਪਣਾਉਂਦੇ ਨੇ, ਚਾਹੇ ਉਹ ਤੁਹਾਨੂੰ ਦੱਸਣ ਚਾਹੇ ਨਾ ਦੱਸਣ। ਜਿਹੜੇ ਵੀ ਤਰੀਕਾ ਆਪਣੀ ਜ਼ਿੰਦਗੀ ਵਿੱਚ ਅਪਣਾਉਂਦੇ ਨੇ, ਉਹਨਾਂ ਕੋਲ ਪੈਸੇ ਦੀ ਕਮੀ ਨਹੀਂ ਹੁੰਦੀ। ਤਾਂ ਇਸ ਤਰੀਕੇ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ ਤਾਂ ਜੋ ਤੁਹਾਨੂੰ ਇਹ ਤਰੀਕਾ ਪਤਾ ਲੱਗ ਸਕੇ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਚੰਗੀ ਤਰ੍ਹਾਂ ਇਹ ਤਰੀਕਾ ਅਪਣਾ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇਹ ਤਰੀਕਾ ਮੈਂ ਕਿਸੇ ਵੀ ਕਿਤਾਬ ਦੇ ਵਿੱਚੋਂ ਨਹੀਂ ਪੜ੍ਹਿਆ, ਇਹ ਮੇਰੇ ਪ੍ਰੋਫੈਸਰ ਨੇ ਮੈਨੂੰ ਦੱਸਿਆ ਹੋਇਆ। ਮੈਂ ਇਹ ਤਰੀਕਾ ਆਪਣੀ ਜ਼ਿੰਦਗੀ ਵਿੱਚ ਅਪਣਾਉਂਦਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਏਡੇ ਵੱਡੇ ਰਿਜ਼ਲਟ ਮੈਨੂੰ ਮਿਲਣਗੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਤਰੀਕਾ ਬਿਨਾਂ ਨਹਾਏ ਕਰਨਾ ਹੈ। ਬਿਨਾਂ ਨਹਾਏ ਇਨਸਾਨ ਕਦੋਂ ਹੁੰਦਾ? ਜਦੋਂ ਉਹ ਸਵੇਰ ਉੱਠਦਾ, ਜਲਦੀ ਉੱਠਦਾ, ਉਦੋਂ ਸਿਰਫ 5 ਮਿੰਟ ਇਹ ਤਰੀਕਾ ਤੁਸੀਂ ਅਪਣਾਉਣਾ ਹੈ। ਤਾਂ ਤੁਸੀਂ ਵੇਖਿਓ ਕਿ ਤੁਹਾਡੀ ਜ਼ਿੰਦਗੀ ਵਿੱਚ ਇੱਕ ਇਦਾਂ ਦਾ ਚਮਤਕਾਰ ਹੋਏਗਾ ਜੋ ਤੁਸੀਂ ਕਦੀ ਸੋਚਿਆ ਨਹੀਂ ਹੋਣਾ, ਜੋ ਮੇਰੀ ਜ਼ਿੰਦਗੀ ਵਿੱਚ ਹਰ ਰੋਜ਼ ਹੋ ਰਿਹਾ ਜਦੋਂ ਵੀ ਮੈਂ ਇਹ ਤਰੀਕਾ ਅਪਣਾਉਣਾ। ਹੋਇਆ ਕਿ ਇੱਕ ਦਿਨ ਅਸੀਂ ਆਪਣੀ ਕਲਾਸ ਦੇ ਵਿੱਚ ਬੈਠੇ ਹੋਏ ਸੀ ਤੇ ਸਾਡੇ ਪ੍ਰੋਫੈਸਰ ਸਾਡੇ ਕੋਲ ਆਉਂਦੇ ਨੇ, ਗੱਲਾਂ ਚੱਲ ਰਹੀਆਂ ਸੀ। ਉਹ ਪ੍ਰੋਫੈਸਰ ਬਹੁਤ ਹੀ ਸੁਲਝੇ ਹੋਏ ਸੀ ਤੇ ਪੀਰਾਂ ਮੁਰਸ਼ਿਦਾਂ ਨੂੰ ਮੰਨਣ ਵਾਲੇ ਸੀ, ਰੱਬ ਨੂੰ ਮੰਨਣ ਵਾਲੇ ਸੀ। ਪ੍ਰੋਫੈਸਰ ਸਾਡੇ ਨਾਲ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਗੱਲਾਂ ਵਿੱਚੋਂ ਗੱਲ ਚੱਲਦੀ ਹੈ। ਤਾਂ ਇੱਕ ਮੇਰਾ ਦੋਸਤ ਪੁੱਛਦਾ ਕਿ ਪ੍ਰੋਫੈਸਰ ਜੀ, ਜੇ ਕਿਸੇ ਨੇ ਜ਼ਿੰਦਗੀ ਵਿੱਚ ਆਰਾਮ ਨਾਲ ਜਿਉਣਾ ਹੋਵੇ, ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ, ਤਾਂ ਸਾਨੂੰ ਕੀ ਕਰਨਾ ਚਾਹੀਦਾ? ਤਾਂ ਪ੍ਰੋਫੈਸਰ ਨੇ ਬਹੁਤ ਹੀ ਪਿਆਰਾ ਇੱਕ ਨੁਸਖਾ ਦੱਸਿਆ। ਉਸ ਨੁਸਖੇ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਨੁਸਖਾ ਤੁਸੀਂ ਬਿਨਾਂ ਨਹਾਏ ਸਵੇਰੇ ਉੱਠ ਕੇ ਕਰਨਾ। ਤਾਂ ਅਸੀਂ ਵੀ ਇਹ ਤਰੀਕਾ ਧਿਆਨ ਦੇ ਨਾਲ ਸੁਣਨ ਲੱਗ ਪਏ ਕਿ ਸਾਡੀ ਜ਼ਿੰਦਗੀ ਵਿੱਚ ਵੀ ਇਹ ਤਰੀਕਾ ਆਏਗਾ ਤੇ ਅਸੀਂ ਵੀ ਬਹੁਤ ਵਧੀਆ ਖੁਸ਼ ਰਵਾਂਗੇ। ਤਾਂ ਪ੍ਰੋਫੈਸਰ ਕਹਿਣ ਲੱਗੇ ਕਿ ਜਦੋਂ ਵੀ ਤੁਸੀਂ ਸਵੇਰ ਜਲਦੀ ਉੱਠਣਾ, ਜਦੋਂ ਤੁਹਾਡੀ ਅੱਖ ਖੁੱਲ੍ਹਦੀ ਹੈ, ਤੁਸੀਂ ਬਿਸਤਰ ਤੇ ਪਏ ਹੁੰਦੇ ਹੋ, ਉਦੋਂ ਤੁਸੀਂ ਦੋ ਖਾਸ ਕੰਮ ਕਰਨੇ ਨੇ। ਇਹ ਕੰਮ ਕੀਤੇ ਬਿਨਾਂ ਤੁਸੀਂ ਆਪਣੇ ਬਿਸਤਰ ਤੋਂ ਉੱਠਣਾ ਨਹੀਂ। ਜਦੋਂ ਤੁਸੀਂ ਉੱਠ ਜਾਓਗੇ, ਫਿਰ ਇੱਕ ਕੰਮ ਹੋਰ ਕਰਨਾ ਹੈ। ਤਾਂ ਗੱਲ ਕਰਦੇ ਹਾਂ ਪਹਿਲਾਂ ਉਹਨਾਂ ਦੋ ਕੰਮਾਂ ਬਾਰੇ ਜੋ ਬਿਸਤਰ ਤੇ ਬੈਠੇ ਹੋਏ ਨੇ ਕਰਨੇ ਨੇ। ਪ੍ਰੋਫੈਸਰ ਦੱਸਣ ਲੱਗੇ ਕਿ ਜਦੋਂ ਤੁਹਾਡੀ ਅੱਖ ਖੁੱਲ੍ਹ ਜਾਵੇ ਤਾਂ ਜਦੋਂ ਤੁਸੀਂ ਬਿਸਤਰ ਤੇ ਪਏ ਹੁੰਦੇ ਹੋ, ਉਦੋਂ ਉੱਠਣਾ ਨਹੀਂ। ਪਏ ਹੋਏ ਦੀਆਂ ਜਦੋਂ ਅੱਖਾਂ ਖੁੱਲ੍ਹ ਗਈਆਂ ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਰੱਬ ਦਾ ਧੰਨਵਾਦ ਕਰਨਾ ਹੈ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਰੱਬ ਦਾ ਧੰਨਵਾਦ ਕਿਉਂ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਦਾ ਧੰਨਵਾਦ ਕਿਉਂ ਕਰਨਾ ਹੈ? ਕਿਉਂ ਕਰਨਾ ਹੈ?
ਕਿਉਂਕਿ ਬਹੁਤ ਸਾਰੇ ਲੋਕ ਇਦਾਂ ਦੇ ਹੋਣਗੇ ਜਿਨ੍ਹਾਂ ਤੋਂ ਅੱਜ ਉੱਠਿਆ ਹੀ ਨਹੀਂ ਗਿਆ ਹੋਣਾ, ਸਵੇਰੇ ਉੱਠਿਆ ਹੀ ਨਹੀਂ ਗਿਆ ਹੋਣਾ, ਕਿਉਂਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੇ ਆਪਾਂ ਨੂੰ ਰੱਬ ਨੇ ਅੱਜ ਦਾ ਦਿਨ ਦਿੱਤਾ, ਇਸ ਕਰਕੇ ਉਸ ਦਾ ਧੰਨਵਾਦ ਤੇ ਸ਼ੁਕਰਗੁਜ਼ਾਰ ਕਰਨਾ ਹੈ। ਉਸ ਦਾ ਸ਼ੁਕਰ ਕਰਦੇ ਹੋਏ ਕਹਿਣਾ ਕਿ ਰੱਬਾ ਤੇਰਾ ਸ਼ੁਕਰ ਹੈ, ਅੱਜ ਦਾ ਤੂੰ ਦਿਨ ਦਿਖਾਇਆ, ਬਹੁਤ ਹੀ ਖੂਬਸੂਰਤ ਦਿਨ ਹੈ ਤੇ ਇਸ ਦਿਨ ਦੇ ਵਿੱਚ ਮੈਂ ਆਪਣੀ ਕਾਮਯਾਬੀ ਵੱਲ ਹੋਰ ਵਧਾਂਗਾ। ਇੰਨੀ ਗੱਲ ਕਹਿ ਕੇ ਰੱਬ ਦਾ ਧੰਨਵਾਦ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਦਾ ਧੰਨਵਾਦ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਦੂਸਰਾ ਕੰਮ ਜੋ ਮੰਜੇ ਦੇ ਪਏ ਤੇ ਹੀ ਕਰਨਾ ਹੈ, ਉਹ ਕੀ ਕਹਿਣਾ ਹੈ? ਰੱਬ ਦਾ ਸ਼ੁਕਰ ਕਰਨਾ ਹੈ। ਅੱਜ ਦੀ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ। ਸਭ ਤੋਂ ਪਹਿਲੇ ਉਹ ਇਨਸਾਨ ਜੋ ਮੰਜੇ ਤੋਂ ਉੱਠਦੇ ਸਾਰ ਹੀ ਆਪਣੀਆਂ ਟੈਨਸ਼ਨਾਂ ਵੱਲ ਦੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਸੋਚਦੇ ਨੇ ਕਿ ਅੱਜ ਫੇਰ ਕੰਮ ਤੇ ਜਾਣਾ ਪਏਗਾ, ਅੱਜ ਆਹ ਕੰਮ ਕਰਨਾ ਪਏਗਾ, ਅੱਜ ਆਹ ਔਖਾ ਕੰਮ ਹੈ, ਅੱਜ ਨਹੀਂ ਜਾਂਦੇ। ਪਰ ਤੁਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦੇਣਾ। ਤੁਸੀਂ ਸਭ ਤੋਂ ਪਹਿਲਾਂ ਦੂਸਰਾ ਕੰਮ ਇਹ ਕਰਨਾ ਕਿ ਰੱਬ ਦਾ ਸ਼ੁਕਰ ਕਰਨਾ ਤੇ ਕਹਿਣਾ ਕਿ ਸ਼ੁਕਰ ਹੈ ਰੱਬਾ, ਅੱਜ ਦੀ ਜ਼ਿੰਦਗੀ ਵਿੱਚ ਉੱਠੇ ਹਾਂ ਤੇ ਆਪਣੀ ਕਾਮਯਾਬੀ ਵੱਲ ਦੂਸਰਾ ਕਦਮ ਵਧਾ ਰਹੇ ਹਾਂ। ਤੇ ਸਭ ਤੋਂ ਵੱਡਾ ਸ਼ੁਕਰ ਇਹ ਹੈ ਕਿ ਤੂੰ ਸਾਨੂੰ ਬਹੁਤ ਕੁਝ ਦੇ ਰਿਹਾ, ਤੇਰੀ ਜ਼ਿੰਦਗੀ ਵਿੱਚ ਤੂੰ ਸਾਨੂੰ ਉਹਨਾਂ ਵਿੱਚ ਰੱਖਿਆ ਜਿਨ੍ਹਾਂ ਵਿੱਚ ਅਸੀਂ ਸ਼ੁਕਰ ਕਰ ਰਹੇ ਹਾਂ, ਨਾ ਕਿ ਸ਼ਿਕਾਇਤ ਕਰ ਰਹੇ ਹਾਂ। ਇੱਦਾਂ ਕਹਿ ਕੇ ਫਿਰ ਤੁਸੀਂ ਮੰਜੇ ਤੋਂ ਉੱਠਣਾ। ਹੁਣ ਤੁਸੀਂ ਤੀਸਰਾ ਤੇ ਸਭ ਤੋਂ ਖਾਸ ਕੰਮ ਇਹ ਕਰਨਾ, ਜਦੋਂ ਵੀ ਤੁਸੀਂ ਮੰਜੇ ਤੋਂ ਉੱਠੋ, ਜਦੋਂ ਵੀ ਤੁਹਾਡਾ ਪੈਰ ਫਰਸ਼ ਤੇ ਪਵੇ, ਉਦੋਂ ਤੁਸੀਂ ਸਭ ਤੋਂ ਪਹਿਲਾਂ ਰੱਬ ਦਾ ਸ਼ੁਕਰ ਕਰਨਾ ਹੈ, ਧਰਤੀ ਮਾਂ ਦਾ ਸ਼ੁਕਰ ਕਰਨਾ ਹੈ। ਮੇਰਾ ਬੋਝ ਤੁਸੀਂ ਚੱਕ ਰਹੇ ਹੋ, ਮੈਂ ਤੁਹਾਡਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਨੂੰ ਜਗ੍ਹਾ ਦਿੱਤੀ। ਜਦੋਂ ਤੁਸੀਂ ਦੂਸਰਾ ਪੈਰ ਧਰਤੀ ਤੇ ਰੱਖਣਾ ਤੇ ਆਪਣੇ ਪੀਰ ਮੁਰਸ਼ਿਦ ਦਾ ਸ਼ੁਕਰ ਕਰਦੇ ਆਪਣੇ ਅਗਲੇ ਜੀਵਨ ਵੱਲ ਵੱਧ ਜਾਣਾ। ਜੇ ਤੁਸੀਂ ਪਹਿਲਾਂ ਨਹਾਉਂਦੇ ਹੋ ਤਾਂ ਜਦੋਂ ਤੁਸੀਂ ਨਹਾਉਣ ਤੱਕ ਜਾਣਾ, ਰੱਬ ਦਾ ਸ਼ੁਕਰ ਕਰਦੇ ਜਾਣਾ। ਤੁਸੀਂ ਵੇਖੋਗੇ ਕਿ ਤੁਹਾਡੇ ਮਨ ਦੇ ਵਿੱਚ ਇੱਕ ਵੱਖਰੀ ਸ਼ਾਂਤੀ ਆਏਗੀ ਜੋ ਕਦੀ ਨਹੀਂ ਆਈ ਹੋਣੀ। ਬਹੁਤ ਸਾਰੇ ਲੋਕ ਸੋਚਣਗੇ ਕਿ ਇਹਦੇ ਨਾਲ ਕੀ ਹੋਏਗਾ। ਮੈਂ ਤੁਹਾਨੂੰ ਦੱਸਦਾ ਇਹਦੇ ਨਾਲ ਕੀ ਹੋਏਗਾ। ਜਦੋਂ ਦਾ ਇਹ ਮੈਂ ਤਰੀਕਾ ਆਪਣੀ ਜ਼ਿੰਦਗੀ ਵਿੱਚ ਅਪਣਾਇਆ, ਮੈਂ ਸਵੇਰ ਉੱਠਦਾ ਤੇ ਕਹਿਣਾ ਕਿ ਸ਼ੁਕਰ ਹੈ ਪੀਰ ਮੁਰਸ਼ਿਦ ਜੀ, ਸ਼ੁਕਰ ਹੈ ਦਾਤਿਆ, ਤੂੰ ਬਹੁਤ ਕੁਝ ਦੇ ਰਿਹਾ। ਤਾਂ ਮੇਰੀ ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਹੋ ਰਹੀ ਸੀ, ਮੈਂ ਸੋਚਿਆ ਕਿ ਸ਼ੁਕਰ ਹੈ ਮੇਰੀ ਜਿੱਥੇ ਵੀ ਐਡਮਿਸ਼ਨ ਹੋਏਗੀ ਸ਼ੁਕਰ ਹੈ। ਮੈਂ ਸ਼ੁਕਰ ਕਹਿੰਦਾ ਗਿਆ, ਉਸੇ ਕਾਲਜ ਦੇ ਵਿੱਚ ਮੇਰੀ ਐਡਮਿਸ਼ਨ ਹੋਈ। ਮੈਂ ਸ਼ੁਕਰ ਕਹਿੰਦਾ ਗਿਆ, ਉਹਨੇ ਮੈਨੂੰ ਬਹੁਤ ਵਧੀਆ ਨੰਬਰਾਂ ਦੇ ਨਾਲ ਪਾਸ ਕਰਾਇਆ। ਮੈਂ ਉਹਦਾ ਸ਼ੁਕਰ ਕਰਦਾ ਗਿਆ, ਉਹਨੇ ਮੈਨੂੰ ਬਹੁਤ ਹੀ ਵਧੀਆ ਨੌਕਰੀ ਦਿੱਤੀ, ਮੈਨੂੰ ਆਪਣਾ ਧੰਦਾ ਦਿੱਤਾ। ਮੈਂ ਸ਼ੁਕਰ ਕਰਦਾ ਗਿਆ, ਉਹਨੇ ਮੈਨੂੰ ਆਪਣੇ ਨਾਲ ਜੋੜਿਆ। ਮੈਂ ਸ਼ੁਕਰ ਕਰਦਾ ਗਿਆ, ਉਹਨੇ ਮੇਰੇ ਤੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ। ਅੱਜ ਸਭ ਕੁਝ ਵਧੀਆ ਹੈ, ਦਾਤਾ ਜੀ ਦੀ ਬੜੀ ਸੋਹਣੀ ਰਹਿਮਤ ਹੈ। ਸਿਰਫ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਇਹ ਤਰੀਕਾ ਅਪਣਾਇਓ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਦਾਤਾ ਜੀ ਨਹੀਂ ਰਹਿਣ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਸਾਈਂ ਗੁਲਾਮ ਸ਼ਾਹ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।